ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਤੇ ਅੱਜ ਆਪਣੀ ਵੀਡੀਓ ਹੈ hybrid ਝੋਨੇ ਤੇ। ਜਿਵੇਂ ਜਿੰਨਾ ਕੁ ਮੇਰਾ ਸਰਕਲ ਹੈ, ਯਾਰਾਂ ਦੋਸਤਾਂ ਦੇ ਫੋਨ ਆਈ ਜਾਂਦੇ ਆ, ਕਹਿੰਦੇ ਬਾਈ hybrid ਝੋਨਾ ਹੀ ਹੁੰਦਾ, ਤੂੰ ਵੀ ਕਹਿੰਦਾ ਹੁੰਦਾ ਦੋ ਤਿੰਨ ਨੰਬਰ ਪਾਣੀ ਹੈ, hybrid ਹੁੰਦਾ। ਤੇ ਇਸ ਵਾਰ ਕੀ ਕਰਾਂਗੇ? ਜਿਵੇਂ ਸੀ ਐਮ ਸਾਹਿਬ ਦਾ ਬਿਆਨ ਆ ਗਿਆ ਵੀ hybrid ਝੋਨਾ ਪੂਰੇ ਤੌਰ ਤੇ ਬੈਨ ਹੈ ਇਸ ਵਾਰ। ਤਾਂ ਸਭ ਤੋਂ ਪਹਿਲਾਂ ਤਾਂ ਬੇਨਤੀ ਕਰਾਂਗੇ ਸੀ ਐਮ ਸਾਹਿਬ ਨੂੰ, ਭਗਵੰਤ ਮਾਨ ਸਾਹਿਬ ਨੂੰ, ਵੀ ਜਿਹੜਾ hybrid ਝੋਨਾ ਬੈਨ ਕਰਿਆ ਤਾਂ ਇਹਦਾ ਕੋਈ ਹੱਲ ਕੱਢਿਆ ਜਾਵੇ, ਕਿਉਂਕਿ ਝੋਨੇ ਦਾ ਜੇ ਦੇਖਿਆ ਜਾਵੇ ਤਾਂ ਇੱਕ ਮਹੀਨਾ ਰਹਿ ਗਿਆ, ਮਹੀਨੇ ਨੂੰ ਆਪਾਂ ਪਨੀਰੀਆਂ ਪਨੂਰੀਆਂ ਬੀਜਣਾ ਸ਼ੁਰੂ ਕਰ ਦਾਂਗੇ। ਇਹਦਾ ਕੋਈ ਨਾ ਕੋਈ ਹੱਲ ਕੱਢਿਆ ਜਾਵੇ, ਕਿਉਂਕਿ ਨਾ ਤਾਂ ਸਾਡੇ ਜਿਵੇਂ ਜ਼ਿਲ੍ਹਾ ਮੁਕਤਸਰ ਸਾਹਿਬ ਹੈ ਸਾਡਾ, ਜਾਂ ਫਾਜ਼ਿਲਕਾ ਹੈ, ਜਾਂ ਬਠਿੰਡਾ ਹੈ, ਜਾਂ ਮਾਨਸਾ ਹੈ, ਇਹ ਚਾਰ ਕੁ ਜ਼ਿਲ੍ਹਿਆਂ 'ਚ ਤਾਂ ਨਾ ਤਾਂ ਨਰਮਾ ਹੁੰਦਾ, ਨਾ ਮੂੰਗੀ ਹੁੰਦੀ ਹੈ, ਨਾ ਗਵਾਰਾ ਹੁੰਦਾ। ਤਾਂ ਕਿਹੜੀ ਫਸਲ ਬੀਜ ਗਏ? Hybrid ਝੋਨਾ ਹੁੰਦਾ। ਤਾਂ ਮੈਂ ਇਹ ਕਹਿੰਦਾ ਵੀ hybrid ਝੋਨੇ ਦਾ ਜੇ ਸੌ ਡੇਢ ਸੌ ਰੁਪਈਆ ਰੇਟ ਘੱਟ ਘੱਟ ਕੀਤਾ ਜਾਵੇ ਤਾਂ ਜ਼ਿਮੀਂਦਾਰ ਵੀ ਖੁਸ਼। ਇਹਦਾ ਰੇਟ ਫਿਕਸ ਕਰਿਆ ਜਾਵੇ, ਦੂਜੇ ਪਰਮਲ ਨਾਲੋਂ ਡੇਢ ਸੌ ਰੁਪਈਆ ਜਾਂ ਸੌ ਰੁਪਈਆ ਘੱਟ ਕਰਿਆ ਜਾਵੇ। ਅਤੇ ਹੋਰ ਫਸਲ ਹੁੰਦੀ ਨਹੀਂ ਤਾਂ ਫਿਰ ਆਪਾਂ ਲਾਵਾਂਗੇ ਕੀ? ਕਿਉਂਕਿ ਅੱਸੀ ਪਰਸੈਂਟ ਮੈਨੂੰ ਐਂ ਲੱਗਦਾ ਵੀ ਇਹ ਚਾਰ ਜ਼ਿਲ੍ਹਿਆਂ 'ਚ ਝੋਨਾ hybrid ਹੁੰਦਾ। ਤਾਂ ਬੇਨਤੀ ਹੈ ਸੀ ਐਮ ਸਾਹਿਬ ਨੂੰ ਵੀ ਇੱਕ ਮਹੀਨਾ ਰਹਿ ਗਿਆ, ਇਹਦਾ ਛੇਤੀ ਤੋਂ ਛੇਤੀ ਕੋਈ ਮੀਟਿੰਗ ਕਰਕੇ ਕੋਈ ਹੱਲ ਕੱਢਿਆ ਜਾਵੇ। ਝੋਨਾ ਲੱਗੂਗਾ ਹੀ ਲੱਗੂਗਾ, ਜੇ ਮਾਰਕੀਟ ਦੇ ਵਿੱਚ ਬੀ ਆਊਗਾ, hybrid ਬੀ ਆਊਗਾ ਅਤੇ ਜ਼ਿਮੀਂਦਾਰਾਂ ਨੇ ਲਾਉਣਾ, ਕੋਈ ਹੋਰ ਹੱਲ ਵੀ ਹੈ ਨਹੀਂ ਗਾ। ਜਦੋਂ ਲਾ ਤਾ ਫਿਰ ਚੱਕਣ ਵੇਲੇ ਪ੍ਰੋਬਲਮ ਆਊਗੀ, ਤੁਸੀਂ ਕਹੋਗੇ ਵੀ ਅਸੀਂ ਕਿਹਾ ਸੀ ਨਹੀਂ ਲਾਉਣਾ। ਤਾਂ ਇਹਦਾ ਹੱਲ ਕੱਢਿਆ ਜਾਵੇ ਵੀ ਲਾਈਏ ਕਿ ਅਸੀਂ ਬੀਜੀਏ ਕੀ hybrid ਝੋਨੇ ਦੀ ਜਗ੍ਹਾ 'ਤੇ, ਜਾਂ ਫਿਰ ਇਹਦਾ ਜਿਵੇਂ ਆਪਾਂ ਗੱਲ ਕਰਦੇ ਹਾਂ ਵੀ ਸੌ ਡੇਢ ਸੌ ਰੁਪਈਆ ਰੇਟ ਘੱਟ ਕੀਤਾ ਜਾਵੇ hybrid ਦਾ। ਤਾਂ ਯਾਰਾਂ ਦੋਸਤਾਂ ਦੇ ਫੋਨ ਆਈ ਜਾਂਦੇ ਸੀ, ਬਾਈ ਕਿਵੇਂ ਕਰੇਂਗਾ ਇਸ ਵਾਰ, ਵੀ ਝੋਨਾ ਲਾਏਂਗਾ ਜਾਂ ਨਹੀਂ ਲਾਏਂਗਾ ਜਾਂ ਕਿਵੇਂ ਕਰੋਗੇ? ਹੁਣ ਆਪਾਂ ਬਾਈ ਜੀ ਦੇਖੋ ਵੀ ਵਾਹਣ ਵਿਹਲਾ ਤਾਂ ਰੱਖ ਨਹੀਂ ਗੇ ਸਕਦੇ। ਸਾਡੇ ਤਾਂ ਤਕਰੀਬਨ ਹੀ ਜਿਵੇਂ ਜੰਡ ਵਾਲਾ ਪਿੰਡ ਆ ਸਾਡਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਤਹਿਸੀਲ ਮਲੋਟ, ਸਾਡੇ ਤਾਂ ਤਕਰੀਬਨ ਹੀ ਮੈਨੂੰ ਲੱਗਦਾ ਵੀ ਨੱਬੇ ਪਰਸੈਂਟ ਝੋਨਾ hybrid ਹੁੰਦਾ। ਤਾਂ ਜੇ ਹੁਣ ਜਿਵੇਂ ਸੀ ਐਮ ਸਾਹਿਬ ਦਾ ਬਿਆਨ ਆਇਆ ਵੀ ਝੋਨਾ ਬੈਨ ਆ, ਤੇ ਫਿਰ ਅਸੀਂ ਤਾਂ ਸਾਡੇ ਤਾਂ ਸਾਰੇ ਵਾਹਣ ਹੀ ਵਿਹਲੇ ਰਹਿ ਜਾਣਗੇ, ਅਸੀਂ ਕੀ ਲਾਵਾਂਗੇ? ਸੋ ਬੇਨਤੀ ਹੈ ਵੀ ਇਹਦਾ ਹੱਲ ਕੋਈ ਨਾ ਕੋਈ ਕੱਢਿਆ ਜਾਵੇ, ਜਾਂ ਤਾਂ ਰੇਟ ਘੱਟ ਕੀਤਾ ਜਾਵੇ ਜਾਂ ਕੋਈ ਹੋਰ ਹੱਲ ਕੱਢਿਆ ਜਾਵੇ। ਮਹੀਨਾ ਇੱਕ ਰਹਿ ਗਿਆ ਆਪਣਾ ਪਨੀਰੀਆਂ ਪਨੂਰੀਆਂ ਬੀਜਣ ਦਾ, ਟਾਈਮ ਬਹੁਤ ਥੋੜ੍ਹਾ ਰਹਿ ਗਿਆ। ਤਾਂ ਇਹ ਜਿਹੜਾ ਆਪਾਂ ਝੋਨੇ ਦੀ ਜਿਹੜੀ ਡੇਟ ਹੈ ਇੱਕ ਜੂਨ ਕਰੀ ਹੈ, ਉਹ ਵੀ ਬਹੁਤ ਵਧੀਆ ਕਰਤਾ ਮਾਨ ਸਾਹਿਬ ਨੇ, ਇੱਕ ਜੂਨ ਕਰਤੀ। ਅੱਗੇ ਜਿਵੇਂ ਆਪਾਂ ਨੂੰ ਦਿੱਕਤ ਨਹੀਂ ਆਉਂਦੀ, ਜਦੋਂ ਝੋਨਾ ਵੱਢਿਆ ਜਾਂਦਾ ਉਦੋਂ ਸਿੱਲ ਨਹੀਂ ਜਾਂਦੀ ਹੁੰਦੀ ਸੀਗੀ। ਹੁਣ ਇੱਕ ਜੂਨ ਤੋਂ ਲਾਵਾਂਗੇ ਤਾਂ ਝੋਨੇ ਦਾ ਜਿਹੜਾ ਉਹ ਮੋਇਸਚਰ ਹੈ ਸਹੀ ਆਊਗਾ, ਜਾਂ ਪਰਾਲੀ ਦਾ ਸਾਂਭ ਸੰਭਾਲ ਉਹ ਵੀ ਸੌਖੀ ਹੋ ਜਾਂਦੀ ਹੈ।
ਤਾਂ ਜੇ ਝੋਨੇ ਦੀ ਲਵਾਈ ਦੀ ਗੱਲ ਕਰੀਏ, ਜੇ ਜਿਵੇਂ ਮੇਰੀ ਕਈ ਭਰਾਵਾਂ ਨਾਲ ਗੱਲ ਹੋਈ ਆ ਵੀ ਬਾਈ ਕਹਿੰਦੇ ਕਦੋਂ ਸ਼ੁਰੂ ਕਰੇਗਾ, ਕਿਵੇਂ ਕਰੇਗਾ, ਤਾਂ ਜਿਵੇਂ ਝੋਨੇ ਦੀ ਲਵਾਈ ਦੀ ਗੱਲ ਆਪਾਂ ਕਰੀਏ ਤਾਂ ਜਿਵੇਂ ਮੈਂ ਵੀਡੀਓ ਅੱਜ ਵੀ ਵੇਖੀਆਂ, ਕੱਲ੍ਹ ਵੀ ਦੇਖੀਆਂ, ਤਾਂ ਵੀਡੀਓ ਦੇ ਵਿੱਚ ਕਈ ਭਰਾਵਾਂ ਨੇ ਦੱਸਿਆ ਵੀ ਕਹਿੰਦੇ ਵੀ ਝੋਨਾ ਥੋੜ੍ਹਾ ਜਿਹਾ ਲੇਟ ਲਾਉਂਗੇ ਤਾਂ ਉਹਦਾ ਝਾੜ ਜ਼ਿਆਦਾ ਵਧੀਆ ਆਉਂਦਾ। ਤਾਂ ਮੈਂ ਆਪ ਦਾ ਤਜਰਬਾ ਤੁਹਾਡੇ ਨਾਲ ਸਾਂਝਾ ਕਰਨ ਲੱਗਿਆ, ਜਿਹੜਾ ਮੇਰਾ ਤਜਰਬਾ ਹੈ ਚੌਵੀ ਪੱਚੀ ਸਾਲ ਦਾ ਝੋਨਾ ਲਾਉਣ ਦਾ। ਚੌਵੀ ਪੱਚੀ ਸਾਲਾਂ ਦੇ ਵਿੱਚ ਝੋਨਾ ਲਾਉਣ ਦਾ ਅਗੇਤਾ ਵੀ ਆਪਾਂ ਲਾਉਣੇ ਆ, ਪਛੇਤਾ ਵੀ ਲਾਉਣੇ ਆ, ਤਾਂ ਆਪਾਂ ਦੇਖਦੇ ਰਹਿੰਦੇ ਹਾਂ ਵੀ ਝਾੜ ਕਿਵੇਂ ਵੱਧ ਨਿਕਲੂਗਾ। ਤੇ ਸਭ ਤੋਂ ਜਿਹੜੇ ਜਿਹੜਾ ਮੇਨ ਪੁਆਇੰਟ ਹੈ, ਜੇ ਆਪਾਂ ਝਾੜ ਦੀ ਗੱਲ ਕਰੀ ਕਰੀ ਜਾਵੇ, ਚਾਹੇ ਕੋਈ ਵੀ ਫਸਲ ਹੈ, ਤਾਂ ਉਹ ਪਰਮਾਤਮਾ 'ਤੇ ਹੈ, ਮੌਸਮ 'ਤੇ ਨਿਰਭਰ ਹੈ। ਜਦੋਂ ਪਰਮਾਤਮਾ ਸਾਥ ਦਿੰਦਾ ਤਾਂ ਉਦੋਂ ਝਾੜ ਵਧੀਆ ਆਉਂਦਾ, ਚਾਹੇ ਅਗੇਤਾ ਲੱਗਿਆ ਚਾਹੇ ਪਛੇਤਾ ਲੱਗਿਆ। ਪਰ ਜਿਹੜਾ ਆਪਣਾ ਤਜਰਬਾ ਹੈ, ਜਿਹੜਾ ਮੇਰਾ ਤਜਰਬਾ ਹੈ ਚੌਵੀ ਪੱਚੀ ਸਾਲ ਦਾ, ਚੌਵੀ ਪੱਚੀ ਸਾਲਾਂ 'ਚ ਜਿਹੜਾ ਮੈਂ ਝੋਨਾ ਅਗੇਤਾ ਲਾਇਆ ਹੈਗਾ, ਮੇਰੇ ਝਾੜ ਅਗੇਤੇ ਝੋਨੇ ਦਾ ਵੱਧ ਆਇਆ, ਪਛੇਤੇ ਦਾ ਘੱਟ ਆਇਆ। ਜੇ ਅਗੇਤੇ ਦਾ ਕਿਤੇ ਘੱਟ ਆਇਆ, ਹੋ ਸਕਦਾ ਚੌਵੀ ਪੱਚੀ ਸਾਲਾਂ 'ਚ ਇੱਕ ਦੋ ਵਾਰੀ ਘੱਟ ਆਇਆ ਹੋਵੇ, ਜ਼ਿਆਦਾਤਰ ਮੇਰੇ ਵੱਧ ਹੀ ਆਇਆ ਹੈਗਾ ਅਗੇਤੇ ਝੋਨੇ ਦਾ, ਘੱਟ ਨਹੀਂ ਗਾ ਆਇਆ। ਜਿਵੇਂ ਮੈਂ ਇਸ ਵਾਰ ਵੀ ਸੋਚੀ ਬੈਠਾ ਵੀ ਇੱਕ ਜੂਨ ਤੋਂ ਝੋਨਾ ਸ਼ੁਰੂ ਕਰਾਂਗੇ, ਇੱਕ ਜੂਨ ਤੋਂ ਸ਼ੁਰੂ ਕਰਕੇ ਅਤੇ ਆਪਾਂ ਪੰਦਰਾਂ ਵੀਹ ਮਤਲਬ ਵੀਹ ਕੁ ਦਿਨਾਂ ਦੇ ਵਿੱਚ ਵੀਹ ਜੂਨ ਜਾਂ ਪੱਚੀ ਜੂਨ ਤੱਕ ਝੋਨੇ ਦੀ ਆਪਾਂ ਸਮਾਪਤੀ ਕਰ ਦਾਂਗੇ। ਮੇਰਾ ਤਜਰਬਾ ਹੈ ਵੀ ਪਿਛਲੀ ਵਾਰ ਵੀ ਜਿਵੇਂ ਝੋਨੇ ਦੇ ਝਾੜ ਘੱਟ ਸੀਗੇ, ਬਹੁਤ ਘੱਟ ਗਏ ਸੀ, ਅੱਠ ਤੋਂ ਦਸ ਮਣ ਝਾੜ ਘੱਟ ਸੀਗੇ ਝੋਨੇ ਦੇ। ਅਤੇ ਪਿਛਲੀ ਵਾਰੀ ਵੀ ਮੈਂ ਡੇਢ ਕੁ ਕਿੱਲਾ ਇੱਕ ਕੋਈ ਜਿਵੇਂ ਵਾਰੀਆਂ ਵੂਰੀਆਂ ਮਿਲ ਗਈਆਂ ਸੀ, ਪਨੀਰੀ ਤਿਆਰ ਹੋ ਗਈ ਸੀਗੀ, ਡੇਢ ਕੁ ਕਿੱਲਾ ਮੈਂ ਅਗੇਤਾ ਲਾਇਆ ਸੀਗਾ ਅਤੇ ਉਹਦਾ ਝਾੜ ਪਿਛਲੀ ਵਾਰੀ ਬਹੁਤ ਸੋਹਣਾ ਰਿਹਾ ਸੀਗਾ। ਮੈਂ ਸ਼ਾਇਦ ਵੀਡੀਓ ਵੀ ਪਾਈ ਸੀਗੀ, ਵੀਡੀਓ ਦੇ ਵਿੱਚ ਦੱਸਿਆ ਵੀ ਸੀਗਾ ਅਤੇ ਕਈ ਕਿਸਾਨ ਭਰਾਵਾਂ ਨੇ ਇਹ ਵੀ ਕਿਹਾ ਵੀ ਤੂੰ ਝੂਠ ਬੋਲਦਾ, ਕਿਉਂਕਿ ਆਪਾਂ ਝੂਠ ਬੋਲ ਕੇ ਲੈਣਾ ਕੀ ਹੈ, ਆਪਾਂ ਤਾਂ ਉਹ ਗੱਲਾਂ ਸਾਂਝੀਆਂ ਕਰਦੇ ਹੁੰਦੇ ਹਾਂ ਜਿਹੜਾ ਆਪਣਾ ਤਜਰਬਾ ਹੈ। ਬਾਕੀ ਆਪਾਂ ਕੋਈ ਬਾਹਲੇ ਸਿਆਣੇ ਨਹੀਂ ਗੇ, ਕਿਉਂਕਿ ਮੈਂ ਤਾਂ ਅੱਗੇ ਵੀ ਕਹਿਣਾ ਹੁੰਦਾ, ਮੈਂ ਤਾਂ ਜਿਹੜਾ ਚੈਨਲ ਬਣਾਇਆ ਮੈਨੂੰ ਐਂ ਲੱਗਦਾ ਵੀ ਆਪਾਂ ਕੁਛ ਦੱਸਣ ਲਈ ਨਹੀਂ ਬਣਾਇਆ, ਮੈਂ ਮੈਂ ਤਾਂ ਸਿੱਖਣ ਲਈ ਬਣਾਇਆ, ਬੜਾ ਕੁਛ ਭਰਾਵਾਂ ਤੋਂ ਸਿੱਖਣ ਨੂੰ ਮਿਲਦਾ। ਤਾਂ ਮੇਰਾ ਤਜਰਬਾ ਤਾਂ ਇਹ ਹੈ ਵੀ ਜਿਹੜਾ ਆਪਾਂ ਅਗੇਤਾ ਝੋਨਾ ਲਾਵਾਂਗੇ, ਅਗੇਤੇ ਦਾ ਝਾੜ ਜ਼ਿਆਦਾ ਵਧੀਆ ਰਹੂਗਾ, ਜ਼ਿਆਦਾ ਲੇਟ ਉਹਨੂੰ ਨਾ ਲੈ ਕੇ ਜਾਇਓ ਜਾਇਓ। ਤਾਂ ਅਗੇਤਾ ਆਪਾਂ ਕਿਹੜਾ ਲਾਵਾਂਗੇ, ਜਿਵੇਂ ਭਰਾਵਾਂ ਨੇ ਪੁੱਛਿਆ ਵੀ ਤੂੰ ਕਿਹੜਾ ਲਾਵੇਂਗਾ ਇਸ ਵਾਰ, ਤਾਂ ਜੇ ਆਪਾਂ ਨੂੰ ਬੀਜ ਮਿਲਿਆ, ਮਾਰਕੀਟ ਦੇ ਵਿੱਚ ਆਇਆ hybrid ਝੋਨਾ ਅਠਾਈ ਪੀ ਸਤਾਹਠ, ਇੱਕ ਜੂਨ ਤੋਂ ਅਠਾਈ ਪੀ ਸਤਾਹਠ ਸ਼ੁਰੂ ਕਰਾਂਗੇ, ਅਠਾਈ ਪੀ ਛਿਆਹਠ ਉਸ ਤੋਂ ਬਾਅਦ ਸ਼ੁਰੂ ਕਰਾਂਗੇ। ਉਦੋਂ ਬਾਅਦ ਜਿਹੜੀਆਂ ਵੀ ਸ਼ੋਰਟ ਵਰਾਇਟੀਆਂ ਆਉਂਦੀਆਂ, ਜਿਵੇਂ ਸੀ ਕੇ ਸੰਤਾਲੀ ਜਾਂ ਕੋਈ ਹੋਰ ਸੁਹਾਨਾ ਸੀਡ ਦੀਆਂ ਆਉਂਦੀਆਂ, ਇਹਨਾਂ 'ਚੋਂ ਕੋਈ ਹੋਰ ਲਾ ਦਾਂਗੇ। ਵੀ ਜ਼ਿਆਦਾ ਲੇਟ ਨਹੀਂ ਲੈ ਕੇ ਜਾਣਾ, ਕਿਉਂਕਿ ਮੈਂ ਪਿਛਲੀ ਵਾਰੀ ਵੀ ਵੇਖਿਆ ਜਿਹੜਾ ਝੋਨਾ ਜ਼ਿਆਦਾ ਲੇਟ ਲੈ ਕੇ ਉਹਦਾ ਬਹੁਤ ਲੋਸ ਲੱਗਿਆ ਝਾੜ ਦਾ। ਮੇਰਾ ਤਜਰਬਾ ਤਾਂ ਇੰਨਾ ਕੁ ਹੈ। ਅਤੇ ਇੰਨੀ ਕੁ ਵੀਡੀਓ ਸੀਗੀ। ਬਾਕੀ ਸਾਰੇ ਹੀ ਮੇਰੇ ਵੀਰ ਵੀਡੀਓ ਪਾਓ ਵੀ ਸੀ ਐਮ ਸਾਹਿਬ ਨੂੰ ਬੇਨਤੀ ਕਰੋ ਵੀ ਇਹਦਾ ਕੋਈ ਨਾ ਕੋਈ ਹੱਲ ਕੱਢੋ। ਜਿਹੜਾ hybrid ਝੋਨਾ ਕਿਹਾ ਵੀ ਬੈਨ ਹੈ, ਪੂਰਨ ਤੌਰ 'ਤੇ ਬੈਨ ਹੈ, ਇਹ ਮਸਲੇ ਦਾ ਕੋਈ ਹੱਲ ਨਹੀਂ ਹੈ, ਪੂਰਨ ਤੌਰ 'ਤੇ ਬੈਨ ਹੈ। ਇਹਦਾ ਮਤਲਬ ਵੀ ਅਸੀਂ ਵਾਹਣ ਵਿਹਲੇ ਰੱਖ ਲਈਏ, ਅਸੀਂ ਵਾਹਣ ਵਿਹਲੇ ਨਹੀਂ ਰੱਖ ਸਕਦੇ, ਕਿਉਂਕਿ ਪਹਿਲੀ ਵਾਰੀ ਮੈਂ ਤਾਂ ਪਹਿਲੀ ਵਾਰੀ ਦੇਖਿਆ ਵੀ ਇੱਕ ਜਿਣਸ ਜਿਹੜੀ ਖਾਣ ਵਾਲੀ ਚੀਜ਼ ਹੈ ਉਹ ਬੈਨ ਕਰ ਰਹੇ ਹੈ।
ਵੀ ਉਹਨੂੰ ਬੈਨ ਕਿਉਂ ਕਰ ਰਹੇ ਹੋ ਤੁਸੀਂ? ਉਹਦਾ ਰੇਟ ਘਟਾ ਦਿਓ, ਜੇ ਕੋਈ ਲੋਸ ਲੱਗਦਾ ਡੇਢ ਸੌ ਦੋ ਸੌ ਰੇਟ ਘਟਾ ਦਿਓ ਉਹਦਾ, ਜਿੰਨਾ ਵੀ ਤੁਹਾਨੂੰ ਠੀਕ ਲੱਗਦਾ। ਤਾਂ ਬੈਨ ਬੈਨ ਕਿਵੇਂ ਹੋ ਜੂ? ਹੁਣ ਜਿਵੇਂ ਆਪਾਂ ਗੱਲ ਕਰੀ ਜਾਂਦੇ ਹਾਂ, ਜਿਵੇਂ ਮੈਂ ਤੁਹਾਨੂੰ ਦੱਸ ਹਟਿਆ ਵੀ ਜੇ ਮੇਰੇ ਤੇ ਮੇਰਾ ਤੁਸੀਂ ਦੇਖੋ, ਮੈਂ ਜਿੰਨੀ ਖੇਤੀ ਕਰਦਾ, ਮੇਰੇ ਕੋਲੇ ਨੱਬੇ ਪਰਸੈਂਟ hybrid ਝੋਨਾ ਹੁੰਦਾ, ਤੇ ਫਿਰ ਇਹਦਾ ਮਤਲਬ ਵੀ ਮੈਂ ਆਪਦਾ ਵਾਹਣ ਵਿਹਲਾ ਰੱਖ ਲਾਂ? ਮਤਲਬ ਜੇ ਤੇ ਮੇਰੇ ਕੋਲੇ ਦਸ ਕਿੱਲੇ ਵਾਹਣ ਆ ਤਾਂ ਮੈਂ ਉਹਦੇ ਚੋਂ ਇੱਕ ਕਿੱਲਾ ਦੋ ਕਿੱਲੇ ਲਾਵਾਂ ਤੇ ਮੈਂ ਅੱਠ ਕਿੱਲੇ ਵਿਹਲਾ ਰੱਖ ਲਾਂ, ਇਸ ਤਰ੍ਹਾਂ ਤਾਂ ਕਦੇ ਵੀ ਨਹੀਂ ਹੋਣਾਗਾ। ਉਹ ਚਾਰ ਪੰਜ ਜ਼ਿਲ੍ਹੇ ਆ ਜਿਹੜੇ ਮੈਂ ਤੁਹਾਨੂੰ ਦੱਸ ਹਟਿਆ, ਉਹਨਾਂ 'ਚ ਤਾਂ ਹੁੰਦਾ ਹੀ hybrid ਆ, ਫਿਰ ਉਹਦਾ ਆਪਾਂ ਕਰੀਏ ਕੀ? ਤੇ ਇਹਦਾ ਹੱਲ ਜ਼ਰੂਰ ਕੱਢਣਾ ਚਾਹੀਦਾ, ਕਿਉਂਕਿ ਜਿਵੇਂ ਮੈਂ ਦੱਸ ਹਟਿਆ ਵੀ ਆਪਣੇ ਨਰਮਾ ਵੀ ਨਹੀਂ ਹੁੰਦਾ, ਮੂੰਗੀ ਵੀ ਨਹੀਂ ਹੁੰਦੀ, ਗਵਾਰੀ ਵੀ ਨਹੀਂ ਹੁੰਦੀ, ਹੋਰ ਵੀ ਕੋਈ ਫਸਲ ਨਹੀਂ ਹੁੰਦੀ, ਆਪਣੇ hybrid ਝੋਨਾ ਹੁੰਦਾ। ਤਾਂ ਬੇਨਤੀ ਹੈ ਸਾਰੇ ਕਿਸਾਨ ਭਰਾਵਾਂ ਨੂੰ, ਵੱਧ ਤੋਂ ਵੱਧ ਵੀਡੀਓ ਪਾ ਕੇ ਸੀ ਐਮ ਸਾਹਿਬ ਤੱਕ ਪਹੁੰਚਾਓ ਤਾਂ ਇਹਦਾ ਕੋਈ ਹੱਲ ਨਿਕਲ ਸਕੇ, ਕਿਉਂਕਿ ਮਹੀਨਾ ਕੁ ਰਹਿ ਗਿਆ ਆਪਣਾ ਪਨੀਰੀਆਂ ਪਨੂਰੀਆਂ ਬੀਜਣ ਦਾ, ਕੋਈ ਨਾ ਕੋਈ ਹੱਲ ਨਿਕਲੂਗਾ ਤਾਂ ਗੱਲ ਬਣੂਗੀ, ਤੇ ਨਹੀਂ ਆਪਾਂ ਨੂੰ ਜਿਵੇਂ ਮੈਂ ਦੱਸ ਹਟਿਆ ਵੀ ਝੋਨਾ ਤਾਂ ਲਾਉਣਾ ਹੀ ਪੈਣਾ ਗਾ, ਜੇ ਮਾਰਕੀਟ ਦੇ ਵਿੱਚ hybrid ਝੋਨਾ ਆਇਆ ਤਾਂ ਆਪਾਂ ਲਾਉਣਾ ਹੀ ਲਾਉਣਾ ਹੈਗਾ। ਤਾਂ ਇਹ ਨਾ ਹੋਵੇ ਜੇ ਹੁਣ ਆਪਾਂ ਝੋਨਾ ਲਾ ਲਈਏ, ਮੁੜ ਕੇ ਚੱਕਣ ਵੇਲੇ ਦਿੱਕਤ ਆ ਜੇ, ਮੁੜ ਕੇ ਕਹਿਣ ਵੀ ਤੁਹਾਨੂੰ ਕਿਹਾ ਸੀਗਾ ਝੋਨਾ ਬੈਨ ਹੈ, ਝੋਨਾ ਲਾਉਣਾ ਨਹੀਂ ਗਾ, ਤਾਂ ਵੀ ਆਪਾਂ ਲਾਈਏ ਕੀ, ਇਹਦੇ ਬਾਰੇ ਦੱਸਿਆ ਜਾਵੇ। ਇੰਨੀ ਕੁ ਵੀਡੀਓ ਸੀ, ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ, ਧੰਨਵਾਦ ਸਾਰਿਆਂ ਦਾ ਜੀ।